ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਤੇ ਇਹ ਦੱਸੋ ਵੀ ਬਿਕਰਮ ਮਜੀਠੀਆ ਨੂੰ ਅਦਾਲਤ ਨੇ ਰਾਹਤ ਨਹੀਂ ਦਿੱਤੀ ਹੈ। ਹਾਲਾਂਕਿ ਅਦਾਲਤ ਨੇ ਏਡੀਜੀਪੀ ਪ੍ਰਿਜ਼ਨਸ ਨੂੰ ਇਹ ਗੱਲ ਕਹੀ ਹੈ ਵੀ ਤੁਸੀਂ ਇਨਵੈਸਟੀਗੇਟ ਕਰਕੇ ਦੱਸੋ ਵੀ ਜੇਲ੍ਹਾਂ ਦੇ ਕੀ ਹਾਲਾਤ ਹੈ, ਕੀ ਬਿਕਰਮ ਮਜੀਠੀਆ ਦੀ ਬੈਰਕ ਜਿਹੜੀ ਆ ਉਹ ਬਦਲੀ ਜਾਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੀ ਜ਼ਮਾਨਤ ਅਰਜ਼ੀ ਵੀ ਲਗਾਈ ਗਈ ਸੀ, ਉਹਦੇ ਉੱਤੇ ਉਹਨਾਂ ਨੇ ਅਗਲੀ ਤਰੀਕ ਦੇ ਦਿੱਤੀ ਹੈ। ਦੂਜਾ ਹੈ ਮਸਲਾ panthak politics ਦੇ ਨਾਲ ਜੁੜਿਆ ਹੋਇਆ, ਜਿੱਥੇ ਇੱਕ ਪਾਸੇ ਜਦੋਂ ਮੁੱਖ ਮੰਤਰੀ ਮਾਨ ਇਹ ਗੱਲ ਕਰਦੇ ਆ ਵੀ ਦਰਬਾਰ ਸਾਹਿਬ ਨੂੰ ਲਗਾਤਾਰ ਮਿਲ ਰਹੀਆਂ ਧਮਕੀਆਂ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅਸੀਂ ਉਹਨਾਂ ਸ਼ਖਸ ਨੂੰ ਫੜ ਕੇ, ਉਹਨਾਂ ਦੋਸ਼ੀਆਂ ਨੂੰ ਫੜ ਕੇ ਜਿਹੜਾ ਬੇਪਰਦਾ ਕਰਾਂਗੇ ਜਿਹੜੇ ਦਰਬਾਰ ਸਾਹਿਬ ਦੇ ਬਾਰੇ ਮਾੜੀ ਸੋਚ ਰੱਖਦੇ ਆ, ਤੇ ਨਾਲ ਹੀ ਜਥੇਦਾਰ ਅਕਾਲ ਤਖਤ ਕਾਰਜਕਾਰੀ kuldeep ਸਿੰਘ gadgaj ਹੋਣੀ ਕਹਿੰਦੇ ਆ ਵੀ bhagwant mann ਜਿਹੜੇ ਆ ਮੁੱਖ ਮੰਤਰੀ punjab, ਇਹ ਸਾਬਤ ਸੂਰਤ ਸਿੱਖ ਬਣਨ, ਇਹ ਆਪਣਾ ਦਾੜਾ ਪ੍ਰਕਾਸ਼ ਕਰਨ, ਕੇਸ ਰੱਖਣ ਤੇ ਫਿਰ ਇਹ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਦੇ ਸਕਦੇ ਆ। ਇਸੇ ਤਰ੍ਹਾਂ ਦੀ ਗੱਲਬਾਤ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਵੀ ਕਰਦੇ ਆ। ਜੇ punjab ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌਵਾਂ ਸ਼ਤਾਬਦੀ ਦਿਵਸ ਮਨਾਉਣਾ ਚਾਹੁੰਦੀ ਹੈ ਤਾਂ ਇਹਦੇ ਉੱਤੇ ਇਤਰਾਜ਼ ਕਿਉਂ ਹੈ? ਤੇ ਦੂਜੇ ਪਾਸੇ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਅੱਜ Akali Dal Sukhbir Badal ਹੋਣਾ ਦੇ ਧੜੇ ਨੇ ਧਰਨਾ ਦਿੱਤਾ ਤੇ ਉਹਦੇ ਬਾਰੇ ਵੀ ਆਪਾਂ ਤੁਹਾਤੋਂ ਸਮਝਦੇ ਹਾਂ ਵੀ ਇਹ ਲੈਂਡ ਪੂਲਿੰਗ ਮਾਮਲੇ ਦੇ ਵਿੱਚ ਸਿਆਸਤ ਹੋ ਰਹੀ ਹੈ ਜਾਂ ਲੋਕਾਂ ਦੇ ਨਾਲ ਕੋਈ ਉਹਨਾਂ ਦਾ ਵਿਚਾਰ ਜਿਹੜਾ ਉਹ ਪੱਖ ਪੂਰਿਆ ਵੀ ਜਾਏਗਾ। ਜੀ ਡੱਲਾ ਸਾਹਿਬ, ਔਰ ਸਭ ਤੋਂ ਪਹਿਲਾਂ ਮਜੀਠੀਆ ਮਾਮਲੇ ਤੋਂ ਸ਼ੁਰੂ ਕਰਦੇ ਹਾਂ।
ਸੰਦੀਪ ਜੀ, ਸਭ ਤੋਂ ਪਹਿਲਾਂ ਤਾਂ ਅੱਜ ਫੇਰ ਝਟਕਾ ਲੱਗਿਆ ਇੱਕ ਤਰ੍ਹਾਂ ਨਾਲ ਬਿਕਰਮ ਸਿੰਘ ਮਜੀਠੀਆ ਨੂੰ। ਅੱਜ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ 'ਚ ਇੱਕ ਤਾਂ ਉਹਨਾਂ ਦੀ ਜ਼ਮਾਨਤ ਤੇ ਸੁਣਵਾਈ ਸੀ, ਸੋ ਇਹ ਹੁਣ ਡੇਟ ਪਈ ਹੈ ਪੱਚੀ ਜੁਲਾਈ, ਸੋ ਤਿੰਨ ਦਿਨ ਬਾਅਦ ਫਿਰ ਨਵੇਂ ਸਿਰੇ ਤੋਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੀ ਅਰਜ਼ੀ ਤੇ ਵਿਚਾਰ ਹੋਣਾ ਹੈ। ਸੋ ਅੱਜ ਉਮੀਦ ਇਹ ਕਰਦੇ ਸੀ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਕਿ ਸ਼ਾਇਦ ਇਹਦੇ ਉੱਤੇ ਗੱਲ ਅੱਗੇ ਤੁਰੇ, ਪਰ ਅਜਿਹਾ ਨਹੀਂ ਹੋਇਆ। ਹਲਕੀ ਫੁਲਕੀ ਕਾਰਵਾਈ ਅੱਗੇ ਤੁਰੀ ਹੈ। ਗਰਾਊਂਡ ਆਫ ਅਰੈਸਟ ਹੈ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ, ਉਹ ਵੀ ਅੱਜ ਅਦਾਲਤ ਦੇ ਦਖਲ ਤੋਂ ਬਾਅਦ ਮਿਲ ਗਏ ਨੇ। ਇਸ ਤਰ੍ਹਾਂ ਦੇ ਮਾਮਲੇ ਦੇ ਵਿੱਚ ਜਿਹੜਾ ਜਿਹੜਾ ਆਧਾਰ ਬਣਾਇਆ ਜਾਂਦਾ ਗ੍ਰਿਫਤਾਰੀ ਦਾ, ਉਹ ਵੀ ਦਿੱਤਾ ਜਾਣਾ ਜ਼ਰੂਰੀ ਹੁੰਦਾ ਅਦਾਲਤਾਂ ਦੇ ਵਿੱਚ। ਸੋ ਉਹ ਅੱਜ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੂੰ ਮਿਲਿਆ ਗਰਾਊਂਡ ਆਫ ਅਰੈਸਟ। ਇਹਦੇ ਨਾਲ ਨਾਲ ਜਿਹੜੀ ਮੰਗ ਸੀ, ਦੋ ਸੁਣਵਾਈਆਂ ਸੀ, ਇੱਕ ਜ਼ਮਾਨਤ ਦੀ ਜਿਹੜੀ ਪੱਚੀ ਦੀ ਤਰੀਕ ਪੈ ਗਈ, ਹੁਣ ਪੱਚੀ ਨੂੰ ਦੁਬਾਰਾ ਸੁਣਵਾਈ ਹੈ। ਇੱਕ ਸੀਗੀ ਬਿਕਰਮ ਸਿੰਘ ਮਜੀਠੀਆ ਦੇ ਬੈਰਕ ਬਦਲਣ ਬਾਰੇ ਸੁਣਵਾਈ। ਬਿਕਰਮ ਮਜੀਠੀਏ ਸਾਬਕਾ ਮੰਤਰੀ ਨੇ, ਉਹ ਔਰੇਂਜ ਕੈਟਾਗਰੀ ਦੇ ਪ੍ਰੋਟੈਕਟੀ ਨੇ।
ਉਹਨਾਂ ਨੇ ਅੱਜ ਅਦਾਲਤ 'ਚ ਇਹ ਗੱਲ ਕਹੀ ਕਿ ਜਦੋਂ ਹਰ ਜਗ੍ਹਾ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਜਾਂਦਾ ਹੈ ਤਾਂ ਸੁਰੱਖਿਆ ਦੇ ਚਾਕ ਚੌਬੰਦ ਪ੍ਰਬੰਧ ਕੀਤੇ ਜਾਂਦੇ ਨੇ, ਕਿਸੇ ਨੂੰ ਲਵੇ ਨਹੀਂ ਫਟਕਣ ਦਿੱਤਾ ਜਾਂਦਾ। ਇੱਥੋਂ ਤੱਕ ਕਿ ਮਜੀਠੀਆ ਨੂੰ ਜਦੋਂ ਦਾ ਗ੍ਰਿਫਤਾਰ ਕੀਤਾ ਹੈ, ਅਦਾਲਤ ਦੇ ਵਿੱਚ ਲਿਜਾਂਦੇ ਹੋਏ, ਕੋਰਟ 'ਚ ਪੇਸ਼ ਕਰਦੇ ਹੋਏ ਮੀਡੀਆ ਤੱਕ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾਂਦੀ, ਕਿਉਂਕਿ ਉਹਨਾਂ ਦੀ ਸੁਰੱਖਿਆ ਦਾ ਬਹਾਨਾ ਬਣਾਇਆ ਜਾਂਦਾ ਹੈ ਜਾਂ ਸੁਰੱਖਿਆ ਦਾ ਦਾਅਵਾ ਕੀਤਾ ਜਾਂਦਾ ਹੈ। Akali Dal ਵਾਲੇ ਕਹਿੰਦੇ ਆ ਕਿ ਸੁਰੱਖਿਆ ਦਾ ਬਹਾਨਾ ਬਣਾਇਆ ਜਾਂਦਾ। ਤੇ ਬਿਕਰਮ ਮਜੀਠੀਆ ਨੂੰ ਜਿਸ ਬੈਰਕ 'ਚ ਰੱਖਿਆ ਹੈ, ਇਹ ਦੱਸਿਆ ਗਿਆ ਕਿ ਉੱਥੇ ਜਿਹੜੇ ਦੋ ਵਿਅਕਤੀ ਨੇ, ਬਿਕਰਮ ਸਿੰਘ ਮਜੀਠੀਆ ਦੇ ਵਕੀਲ ਉਹਨਾਂ ਨੂੰ ਖੁੰਖਾਰ ਸੰਬੋਧਨ ਕਰ ਰਹੇ ਨੇ ਕਿ ਹੋ ਸਕਦਾ ਕੋਈ ਜਿਹੜੇ ਉਹਨਾਂ ਦੀ ਬੈਰਕ 'ਚ ਰੱਖੇ ਨੇ ਉਹਨਾਂ ਤੇ ਕੋਈ ਵੱਡੇ ਇਲਜ਼ਾਮ ਹੋਣ, ਹੋ ਸਕਦਾ ਉਹ ਦੋਸ਼ੀ ਸਾਬਤ ਹੋਏ ਹੋਣ ਜਾਂ ਉਹਨਾਂ ਤੇ ਵੱਡੇ ਇਲਜ਼ਾਮ ਹੋਣ, ਪਰ ਇੱਕ ਤਰੀਕੇ ਨਾਲ ਖੁੰਖਾਰ ਅਪਰਾਧੀਆਂ ਨਾਲ ਤੁਲਨਾ ਕੀਤੀ ਜਾ ਰਹੀ ਹੈ ਕਿ ਬਿਕਰਮ ਮਜੀਠੀਆ ਦੇ ਨੂੰ ਜਿਸ ਬੈਰਕ 'ਚ ਰੱਖਿਆ ਗਿਆ ਉਹਦੇ 'ਚ ਖੁੰਖਾਰ ਅਪਰਾਧੀ ਨੇ। ਹੁਣ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਔਰੇਂਜ ਕੈਟਾਗਰੀ ਦਾ ਦਾਅਵਾ ਕੀਤਾ ਗਿਆ ਹੈ ਕਿ ਬਿਕਰਮ ਮਜੀਠੀਆ ਨੂੰ ਅਲੱਗ ਬੈਰਕ ਮਿਲਣੀ ਚਾਹੀਦੀ ਹੈ। ਇਹਦੇ ਮਾਮਲੇ ਦੇ ਵਿੱਚ ਜਿਵੇਂ ਤੁਸੀਂ ਦੱਸਿਆ ਹੀ ਹੈ, ਦੋ ਦਿਨ ਦੇ ਵਿੱਚ ਰਿਪੋਰਟ ਮੰਗੀ ਹੈ ਏਡੀਜੀਪੀ ਜੇਲ੍ਹ ਤੋਂ, ਉਹਨਾਂ ਨੂੰ ਨੋਟਿਸ ਕੀਤਾ ਗਿਆ ਕਿ ਕੀ ਜੇਲ੍ਹ ਮੈਨੂਅਲ ਫਾਲੋ ਹੋ ਰਿਹਾ ਜਾਂ ਨਹੀਂ ਹੋ ਰਿਹਾ, ਕਿ ਨਿਯਮ ਕਾਨੂੰਨਾਂ ਦੇ ਤਹਿਤ ਸਭ ਕੁਝ ਹੋ ਰਿਹਾ ਜਾਂ ਨਹੀਂ ਹੋ ਰਿਹਾ। ਹੁਣ ਜਾਂ ਤਾਂ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਤਬਦੀਲ ਕਰ ਦਿੱਤੀ ਜਾ ਸਕਦੀ ਹੈ, ਇਹ ਵੀ ਹੋ ਸਕਦਾ ਕਿ ਜੇਲ੍ਹ ਪ੍ਰਸ਼ਾਸਨ ਉਹਨਾਂ ਦੀ ਬੈਰਕ ਦੇ ਵਿੱਚ ਬਾਕੀ ਜਿਹੜੇ ਕੈਦੀ ਨੇ ਉਹਨਾਂ ਨੂੰ ਹਟਾ ਦੇਵੇ ਜਾਂ ਉਹਨਾਂ ਦੀ ਜੇਲ੍ਹ ਜਾਂ ਉਹਨਾਂ ਦੀ ਬੈਰਕ ਚੇਂਜ ਕੀਤੀ ਜਾਵੇ, ਜਾਂ ਇਹ ਹੋ ਸਕਦਾ ਕਿ punjab ਸਰਕਾਰ ਨੇ ਜਿਹੜਾ ਫੈਸਲਾ ਕੀਤਾ ਹੈ ਕਿ ਸਾਰੇ ਕੈਦੀ ਨੇ ਜਿਹੜੇ ਇੱਕ ਸਮਾਨ ਰਹਿਣਗੇ, ਕਿਸੇ ਨੂੰ ਕੋਈ ਵਿਸ਼ੇਸ਼ ਸਹੂਲਤਾਂ ਨਹੀਂ ਮਿਲਣਗੀਆਂ, ਅਦਾਲਤ ਦੇ ਵਿੱਚ ਉਸ ਗੱਲ ਦਾ ਰਿਪਲਾਈ ਫਾਈਲ ਕਰਨ ਏਡੀਜੀਪੀ ਜੇਲ੍ਹ punjab ਸਰਕਾਰ ਦੇ ਹੁਕਮਾਂ ਦਾ ਹਵਾਲਾ ਦੇ ਕੇ, ਤੇ ਫਿਰ ਇਹਦੇ ਤੇ ਦੋ ਦਿਨਾਂ ਬਾਅਦ ਜਦੋਂ ਅਦਾਲਤ ਨੂੰ ਰਿਪੋਰਟ ਸੌਂਪੀ ਜਾਣੀ ਹੈ ਤੇ ਉਸ ਤੋਂ ਬਾਅਦ ਫਿਰ ਅਦਾਲਤ ਤੈਅ ਕਰੇ ਕਿ ਅੱਗੇ ਕੀ ਕਰਨਾ। ਪਰ ਫਿਲਹਾਲ ਅੱਜ ਕੋਈ ਬਿਕਰਮ ਮਜੀਠੀਆ ਨੂੰ ਰਿਲੀਫ ਨਹੀਂ ਮਿਲਿਆ। ਇੱਕ ਸੰਤੁਸ਼ਟੀ ਜ਼ਰੂਰ ਹੈ ਮਜੀਠੀਆ ਨੂੰ ਕਿ ਅੱਜ ਬਾਈ ਜੁਲਾਈ ਹੈ, ਵੀ ਹੁਣ ਦੋ ਦਿਨਾਂ ਬਾਅਦ ਪੱਚੀ ਜੁਲਾਈ ਨੂੰ ਦੁਬਾਰਾ ਉਹਨਾਂ ਦੀ ਜ਼ਮਾਨਤ ਤੇ ਚਰਚਾ ਹੋਏਗੀ। ਸੋ ਇਹ ਬਹੁਤ ਮਹੱਤਵਪੂਰਨ ਹੈ ਅਗਲੀ ਸੁਣਵਾਈ ਵੀ, ਕਿਉਂਕਿ ਅਗਰ ਬਿਕਰਮ ਮਜੀਠੀਆ ਦੀ ਜ਼ਮਾਨਤ ਹੋ ਗਈ ਤੇ ਬਿਕਰਮ ਸਿੰਘ ਮਜੀਠੀਆ ਇਹ ਜ਼ਰੂਰ ਕਹਿਣਗੇ ਕਿ ਦੇਖੋ ਮੈਂ ਜਿੱਤ ਗਿਆ, ਇਹਨਾਂ ਕੋਲੇ ਕੋਈ ਸਬੂਤ ਨਹੀਂ ਸੀ। ਕਿਉਂਕਿ ਅਦਾਲਤਾਂ ਦੇ ਫੈਸਲੇ ਤਾਂ ਜਦੋਂ ਆਉਂਦੇ ਆ ਉਦੋਂ ਆਉਂਦੇ ਆ। ਜਿਹੜੇ ਪੋਲੀਟੀਕਲ ਲੀਡਰ ਨੇ ਜ਼ਮਾਨਤ ਮਿਲਣ ਨੂੰ ਹੀ ਉਹ ਵੱਡੀ ਜਿੱਤ ਮੰਨਦੇ ਨੇ ਵੀ ਦੇਖੋ ਅਸੀਂ ਛੁੱਟ ਕੇ ਆ ਗਏ। ਪਰ ਕੀ ਵਿਜੀਲੈਂਸ ਕੋਲੇ ਇਸ ਤਰ੍ਹਾਂ ਦੇ ਸਬੂਤ ਨੇ? ਵਿਜੀਲੈਂਸ ਦੇ ਅਧਿਕਾਰੀ ਇਹ ਸਬੂਤ ਦੇ ਸਕਣਗੇ ਕਿ ਜ਼ਮਾਨਤ ਬਿਕਰਮ ਨੂੰ ਨਾ ਹੋਵੇ? ਸੋ ਹੁਣ ਗੱਲ ਪੱਚੀ ਤਰੀਕ ਤੇ ਪੈ ਗਈ ਹੈ। ਪੱਚੀ ਤਰੀਕ ਦਾ ਦਿਨ punjab ਦੀ ਸਿਆਸਤ ਲਈ ਵੀ ਅਹਿਮ ਹੋ ਗਿਆ। ਅਗਰ ਮਜੀਠੀਆ ਨੂੰ ਜ਼ਮਾਨਤ ਮਿਲ ਗਈ ਤੇ ਸਿਆਸਤ ਦੇ ਵਿੱਚ ਇਹ ਮੁੱਦਾ ਫੇਰ ਗਰਮ ਹੋਏਗਾ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦਾ। ਅਗਰ ਜ਼ਮਾਨਤ ਰੱਦ ਕਰ ਦਿੱਤੀ ਜਾਂਦੀ ਹੈ ਤੇ ਫਿਰ ਸਰਕਾਰੀ ਧਿਰ ਹੈ ਜਿਹੜੀ ਉਹ ਰਿਲੀਫ ਮਹਿਸੂਸ ਕਰੇਗੀ।
ਡੱਲਾ ਸਾਹਿਬ, ਹੁਣ ਆਪਾਂ ਅਗਲਾ ਜਿਹੜਾ ਟੌਪਿਕ ਡਿਸਕਸ ਕਰਦੇ ਆ ਉਹ ਇਹ ਹੈ ਵੀ ਇੱਕ ਪਾਸੇ punjab ਸਰਕਾਰ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸੀਰੀਅਸ ਦਿਖਾਈ ਦੇ ਰਹੀ ਆ, ਉਹ ਕਾਨੂੰਨ ਬਣਾਉਣਾ ਚਾਹੁੰਦੇ ਆ ਬੇਅਦਬੀਆਂ ਦੇ ਮਾਮਲੇ ਨੂੰ, ਤੇ ਸਰਕਾਰ ਇਹ ਵੀ ਚਾਹੁੰਦੀ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਹੈ ਉਹ ਸਰਕਾਰੀ ਪੱਧਰ ਤੇ ਮਨਾਈ ਜਾਵੇ, ਪਰ ਐਸਜੀਪੀਸੀ ਇਹਦਾ ਵਿਰੋਧ ਕਰ ਰਹੀ ਹੈ। ਔਰ ਨਾਲ ਹੀ ਜਥੇਦਾਰ kuldeep singh gadgaj ਜਿਵੇਂ ਕਹਿੰਦੇ ਆ ਵੀ ਪਹਿਲਾਂ ਸਾਬਤ ਸੂਰਤ ਬਣੋ, ਫਿਰ ਤੁਸੀਂ ਜਿਹੜਾ panthak politics ਦੇ ਵਿੱਚ ਜਾਂ ਜਿਹੜੇ panthak ਮਸਲੇ ਆ ਉਹਨਾਂ 'ਚ ਦਖਲ ਦਿਓ। ਇਹਨੂੰ ਕਿੱਦਾਂ ਦੇਖਦੇ ਹੋ ਜੀ ਤੁਸੀਂ? ਇਹ ਤੁਹਾਡੇ ਤੋਂ ਖੁੱਲ੍ਹ ਕੇ ਜਰਾ ਸਮਝਣਾ ਚਾਹੁੰਦੇ ਆ।
ਦੇਖੋ, ਮੈਂ ਸੁਣ ਰਿਹਾ ਸੀ ਪਹਿਲਾਂ shiromani Gurdwara ਪ੍ਰਬੰਧਕ ਕਮੇਟੀ ਨੇ ਵੀ ਇਤਰਾਜ਼ ਕੀਤਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਹੈ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਦੇ ਤੌਰ ਤੇ ਜਾਣੇ ਜਾਂਦੇ ਨੇ। ਉਹਨਾਂ ਦੀ ਕੁਰਬਾਨੀ ਹੈ ਜਿਹੜੀ, ਉਸ ਤੋਂ ਵੱਡੀ ਕੁਰਬਾਨੀ ਇਤਿਹਾਸ 'ਚ ਸਾਨੂੰ ਵੇਖਣ ਨੂੰ ਨਹੀਂ ਮਿਲਦੀ। ਜਦੋਂ ਉਹਨਾਂ ਨੇ ਸੰਪੂਰਨ ਵਾਰਤਾ ਆਪਣਾ, ਅੱਗੇ ਪਰਿਵਾਰ ਉਹਨਾਂ ਦਾ ਕੁਰਬਾਨ ਹੋਇਆ। ਤੇ ਮੈਨੂੰ ਇਹ ਲੱਗਦਾ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਪੂਰੇ ਦੁਨੀਆ 'ਚ ਜਾਗਰੂਕ ਕਰਨਾ ਚਾਹੀਦਾ ਹੈ, ਜਾਗਰੂਕ ਕਰਨਾ ਚਾਹੀਦਾ ਹੈ ਕਿ ਸਾਡੇ ਮੁਲਕ 'ਚ ਹਰ ਸੂਬੇ ਦੀ ਸਰਕਾਰ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਪੰਜਾਹ ਸਾਲਾ ਸ਼ਤਾਬਦੀ ਸਮਾਗਮ ਮਨਾਵੇ। ਉਸ ਮੌਕੇ ਉਹਨਾਂ ਦੀ ਜ਼ਿੰਦਗੀ ਬਾਰੇ ਜਿਹੜੇ ਸਾਡੇ ਅਜਿਹੇ ਸੂਬੇ ਨੇ ਜਿਨ੍ਹਾਂ ਕੋਲੇ ਪ੍ਰਚਾਰ ਘੱਟ ਪਹੁੰਚਿਆ ਕਿ ਕਿੱਡੀ ਵੱਡੀ ਕੁਰਬਾਨੀ ਹੈ, ਵੈਸੇ ਤਾਂ ਕੋਈ ਨਹੀਂ ਹੋਣਾ ਜਿਨ੍ਹਾਂ ਨੂੰ ਨਹੀਂ ਪਤਾ, ਪਰ ਨਵੇਂ-ਨਵੇਂ ਬੱਚੇ ਉਹਨਾਂ ਨੂੰ ਪੜ੍ਹਾਇਆ ਜਾਣਾ ਚਾਹੀਦਾ ਹੈ। ਪੂਰੇ ਕੋਨੇ-ਕੋਨੇ 'ਚ ਦੁਨੀਆ ਦੇ ਇਹ ਗੱਲ ਜਾਣੀ ਚਾਹੀਦੀ ਹੈ। ਇਹ ਸ਼ਤਾਬਦੀ ਹੈ ਜਿਹੜੀ ਤਿੰਨ ਸੌ ਪੰਜਾਹਵੀਂ, ਐਸਜੀਪੀਸੀ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਦੁਨੀਆ 'ਚ ਹਰ ਸਰਕਾਰ ਇਹਨੂੰ ਮਨਾਵੇ, ਨਾ ਕਿ ਇਹ ਕਹਿਣਾ ਚਾਹੀਦਾ ਹੈ ਕਿ punjab ਦੀ ਸਰਕਾਰ ਨੂੰ ਉਹ ਕਿਵੇਂ।
ਹੂੰ।
ਹੁਣ ਮੈਂ ਕਹਿਣਾ ਨਹੀਂ ਚਾਹੀਦਾ, giani kuldeep singh gadgaj ਬੜੇ ਸਤਿਕਾਰਯੋਗ ਨੇ, ਉਹ bhagwant mann ਦੇ ਉੱਤੇ ਉਹਨੂੰ ਇਹ ਕਰ ਰਹੇ ਨੇ ਕਿ ਪਹਿਲਾਂ ਸਾਬਤ ਸੂਰਤ ਬਣੋ। ਬਿਲਕੁਲ ਕਹੋ ਕਿ bhagwant mann ਜੀ ਤੁਸੀਂ ਵੀ ਸਾਬਤ ਸੂਰਤ ਬਣੋ, ਪਰ ਇਹ ਕਹਿ ਦੇਣਾ ਕਿ ਪਹਿਲਾਂ ਸਾਬਤ ਸੂਰਤ ਬਣ ਜਾਓ, ਉਸ ਤੋਂ ਬਾਅਦ ਤੁਸੀਂ ਸ਼ਤਾਬਦੀਆਂ ਮੰਗਾਓ ਮਨਾਓ ਜਾਂ ਇਸ ਤਰ੍ਹਾਂ ਦੇ ਸਮਾਗਮ ਕਰੋ, ਮੈਨੂੰ ਲੱਗਦਾ ਇਹ ਇੱਕ ਵਿਸ਼ਾ ਸਾਡੇ ਅਧੀਨ ਹੈ, ਸਿੱਖ ਕੌਮ ਲਈ ਚੁਣੌਤੀ ਹੈ। ਬਹੁਤ ਸਾਰੇ ਲੋਕ ਜਿਨ੍ਹਾਂ ਨੇ ਕੇਸ ਕਟਾਏ ਹੈ, ਜਿਨ੍ਹਾਂ ਨੂੰ ਪਤਿਤ ਕਿਹਾ ਜਾਂਦਾ ਹੈ, ਫਿਰ ਇੱਕ ਲੜਾਈ ਕਾਨੂੰਨੀ ਤੌਰ ਤੇ ਚੱਲੀ। ਜਿਹੜੇ ਸਹਿਜਧਾਰੀ ਸਿੱਖ ਨੇ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਨਾਰਾਜ਼ ਨੇ ਕਿ ਤੁਸੀਂ ਸਾਨੂੰ ਵੋਟ ਪਾਉਣ ਦਾ ਹੱਕ ਕਿਉਂ ਨਹੀਂ ਦਿੰਦੇ, ਹਾਲਾਂਕਿ ਉਹ ਕੋਰਟ ਕਚਹਿਰੀਆਂ ਦੇ ਵਿੱਚ ਵੀ ਉਹਨਾਂ ਦੀ ਗੱਲ ਕਿਸੇ ਨੇ ਸੁਣੀ ਨਹੀਂ। ਸੋ ਸਮਾਜ ਦੇ ਵਿੱਚ ਆਦਰਸ਼ ਸਮਾਜ ਸਥਾਪਿਤ ਕਰਨ ਦੇ ਲਈ ਹੁਕਮ ਵੀ ਹੋਣੇ ਚਾਹੀਦੇ ਨੇ, ਅਭਿਆਨ ਵੀ ਚੱਲਣੇ ਚਾਹੀਦੇ ਨੇ, ਪਰ ਉਹਨਾਂ ਦੇ ਉਹਨਾਂ ਨੂੰ ਆਧਾਰ ਬਣਾ ਕੇ, ਜਿਵੇਂ ਕਹਿੰਦੇ ਆ ਨਾ ਵੀ ਗੱਲ ਕੋਈ ਹੋਰ ਤੇ ਨਿਸ਼ਾਨਾ ਕੋਈ ਹੋਰ, ਉਹਦੇ ਤੋਂ ਬਚਣ ਦੀ ਲੋੜ ਹੁੰਦੀ ਹੈ। ਹੁਣ ਇੱਕ ਸਰਕਾਰ ਅਗਰ ਉਹ ਅਗਰ ਮੰਨ ਲਓ ਅਗਰ ਗੈਰ ਸਿੱਖ ਮੁੱਖ ਮੰਤਰੀ ਹੁੰਦਾ, bhagwant mann ਚਲੋ ਸਿੱਖ ਹੈ ਤੇ ਪੱਗ ਬੰਨ੍ਹਦੇ ਨੇ, ਹੁਣ ਤਾਂ ਠੀਕ ਹੈ ਕਿ ਜਿਸ ਤਰ੍ਹਾਂ giani kuldeep singh gadgaj ਨੇ ਕਿਹਾ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਸੰਚਾਰ ਨਹੀਂ ਕੀਤਾ। ਇਹ sukhbir badal ਤੇ ਵੀ ਗੱਲਾਂ ਹੁੰਦੀਆਂ ਹੁੰਦੀਆਂ ਸੀ ਪਹਿਲਾਂ, ਪ੍ਰਕਾਸ਼ singh badal ਦੇ ਵੇਲੇ sukhbir singh badal ਨੂੰ ਵੀ ਇਹ ਗੱਲਾਂ ਕਹੀਆਂ ਜਾਂਦੀਆਂ ਸੀ। sukhbir singh badal ਵੀ ਪਹਿਲਾਂ ਉਹਨਾਂ ਤੇ ਵੀ ਇਹ ਸਵਾਲ ਖੜੇ ਹੁੰਦੇ ਸੀ, ਉਹ ਤਾਂ akali dal ਦਾ ਹੀ ਲੀਡਰ ਸੀ ਨਾ। ਤੇ ਜੇ ਗੈਰ ਸਿੱਖ ਮੁੱਖ ਮੰਤਰੀ ਹੁੰਦਾ ਤੇ ਕੀ ਫੇਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿੰਦੀ ਵੀ ਸੂਬੇ ਦਾ ਮੁੱਖ ਮੰਤਰੀ ਗੈਰ ਸਿੱਖ ਹੈ ਤੇ ਇਹ ਸਮਾਗਮ ਨਹੀਂ ਕੀਤੇ ਜਾਣੇ ਚਾਹੀਦੇ? ਸੋ ਕੋਈ ਵੀ ਸਰਕਾਰ, ਸਰਕਾਰ ਕਿਹਦੀ ਹੈ? punjab ਦੇ ਲੋਕਾਂ ਦੀ ਹੈ ਨਾ। ਤੇ ਸਮਾਗਮ ਕਿਹਦਾ ਮਨਾ ਰਹੇ ਨੇ? ਤਿੰਨ ਸੌ ਪੰਜਾਹ ਸਾਲਾ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੇ ਸਾਰਿਆਂ ਦੇ ਨੇ, ਤੇ ਸਾਰਿਆਂ ਨੂੰ ਮਨਾਉਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ। ਇੱਕ ਗੱਲ ਹੋਰ ਹੈ, ਹੁਣ ਦੁਨੀਆ ਭਰ ਦੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਕੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਹੈ? ਕੀ shiromani
ਉੱਤੇ ਡੱਲਾ ਸਾਹਿਬ, haryana ਦੇ ਵਿੱਚ ਵੱਖਰੀ ਕਮੇਟੀ ਹੈ, ਦਿੱਲੀ ਦੇ ਵਿੱਚ ਵੱਖਰੀ ਕਮੇਟੀ ਹੈ।
ਇਹਨਾਂ ਨੂੰ ਇਹ ਕਹਿਣਾ ਚਾਹੀਦਾ ਹੈ ਵੀ ਦਿੱਲੀ ਦੀ ਕਮੇਟੀ ਵੀ, haryana ਦੀ ਕਮੇਟੀ ਵੀ ਉੱਥੋਂ ਦੀਆਂ ਸਰਕਾਰਾਂ ਨੂੰ ਕਵੇ ਕਿ ਤੁਸੀਂ ਵੀ ਸਰਕਾਰੀ ਤੌਰ ਤੇ ਤਿੰਨ ਸੌ ਪੰਜਾਹ ਸਾਲਾ ਸਮਾਗਮ ਹੈ ਜਿਹੜਾ ਸ਼ਤਾਬਦੀ, ਉਹ ਮਨਾਓ। ਸੋ ਮੈਨੂੰ ਇਹ ਲੱਗਦਾ ਹੈ ਜਿਵੇਂ ਹਰਜਿੰਦਰ ਸਿੰਘ ਧਾਮੀ ਵੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ ਕਿ ਇਹ ਕੰਮ ਹੈ ਜਿਹੜਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਜਿਹਾ ਨਹੀਂ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਲੋਕ ਨਾਰਾਜ਼ ਕਿਉਂ ਨੇ? shiromani akali dal ਦੀਆਂ ਜ਼ਮਾਨਤਾਂ ਕਿਉਂ ਜ਼ਬਤ ਹੁੰਦੀਆਂ ਨੇ? shiromani akali dal ਲੋਕ ਭਾਵਨਾਵਾਂ ਦੇ ਖਿਲਾਫ ਜਾ ਰਿਹਾ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਲੋਕ ਭਾਵਨਾਵਾਂ ਦਾ ਸਤਿਕਾਰ ਨਹੀਂ ਕਰ ਰਹੀ। ਪੂਰੀ ਦੁਨੀਆ ਨੂੰ ਸੰਪੂਰਨ ਰੂਪ ਦੇ ਵਿੱਚ ਪ੍ਰੇਰਿਤ ਕੀਤਾ ਜਾਣਾ ਚਾਹੀਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਹਿੱਸੇ ਤੇ ਹੋ, ਤੁਸੀਂ ਇਸ ਸ਼ਤਾਬਦੀ ਨੂੰ ਮਨਾਓ। ਮੈਂ ਤੁਹਾਨੂੰ ਬੜੀ ਸਧਾਰਨ ਗੱਲ ਕਹੀ ਹੈ, ਜਿਹੜੇ ਗੁਰਦੁਆਰਾ ਸਾਹਿਬਾਨ ਐਸਜੀਪੀਸੀ ਦੇ ਤਹਿਤ ਨਹੀਂ ਆਉਂਦੇ, ਕੀ ਉਹ ਸ਼ਤਾਬਦੀ ਨਹੀਂ ਮਨਾਉਣਗੇ? ਸੋ ਇਸ ਕਰਕੇ ਸਰਕਾਰ ਨੇ ਜਿਹੜਾ ਪ੍ਰਬੰਧ ਕੀਤਾ ਹੈ, ਆਸਥਾ ਹਰ ਕਿਸੇ ਦੀ ਹੈ।
ਬਿਲਕੁਲ ਸਰਕਾਰ ਨੂੰ ਵੀ ਮਨਾਉਣਾ ਚਾਹੀਦਾ ਹੈ, ਐਸਜੀਪੀਸੀ ਵੀ ਮਨਾਵੇ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਮਨਾਵੇ। ਅਸਲ 'ਚ ਕੀ ਹੈ ਸੰਦੀਪ ਜੀ, ਟਾਰਗੇਟ ਹੋਰ ਹੈ, ਨਿਸ਼ਾਨਾ ਹੋਰ ਹੈ। ਟਾਰਗੇਟ ਕੀ ਹੈ? shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ shiromani akali dal ਦਾ ਗਠਨ ਕੀਤਾ ਸੀ ਉੱਨੀ ਸੌ ਵੀਹ 'ਚ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ shiromani akali dal ਬਣਾਇਆ ਨਾ। shiromani akali dal ਸਿਰਫ ਉਦੋਂ ਖੁਸ਼, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਖੁਸ਼ ਹੁੰਦੀ ਹੈ ਜਦੋਂ shiromani akali dal ਕੋਈ ਕੰਮ ਕਰੇ, ਜਦੋਂ ਕੋਈ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਕਰੇ ਜਾਂ ਕੋਈ ਹੋਰ ਕਰੇ। ਚਲੋ ਮੈਂ ਕਾਂਗਰਸੀਆਂ ਤੋਂ ਤਾਂ ਇਤਰਾਜ਼ ਕਰ ਸਕਦੇ ਹਾਂ ਵੀ ਕਾਂਗਰਸੀਆਂ ਨੇ ਚੁਰਾਸੀ ਕਰਾਤੀ, ਇਹਨਾਂ ਨੇ ਕਤਲੇਆਮ ਕਰਾਤਾ ਤੇ ਇਹਨਾਂ ਤੇ ਤਾਂ ਕਲੰਕ ਲੱਗਿਆ ਹੋਇਆ ਭਾਈ। ਪਰ ਜਿਹੜੀ ਸਰਕਾਰ ਹੁੰਦੀ ਹੈ ਉਹ ਲੋਕਾਂ ਦੁਆਰਾ ਚੁਣੀ ਗਈ ਹੁੰਦੀ ਹੈ। ਇਸ ਕਰਕੇ ਐਸਜੀਪੀਸੀ ਨੂੰ ਇਹ ਲੱਗਦਾ ਵੀ ਜਦੋਂ badal ਸਾਹਿਬ ਨੇ ਸ਼ਤਾਬਦੀਆਂ ਮਨਾਈਆਂ, ਤਿੰਨ ਸੌ ਸਾਲਾਂ ਮਨਾਇਆ, ਉਦੋਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਲੱਗਦਾ ਹੋਣਾ ਵੀ ਸਾਡੀ ਸਰਕਾਰ ਹੈ shiromani akali dal ਦੀ। ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਾਹਮਣੇ। ਮੈਨੂੰ ਲੱਗਦਾ ਦਿੱਕਤ ਐਸਜੀਪੀਸੀ ਨੂੰ ਇਹ ਹੈ। ਸੋ ਧਾਰਮਿਕ ਮਸਲਿਆਂ ਤੇ ਰਾਜਨੀਤੀ ਕਿਸੇ ਨੂੰ ਨਹੀਂ ਕਰਨੀ ਚਾਹੀਦੀ। ਔਰ giani kuldeep singh gadgaj, ਮੈਨੂੰ ਕਹਿਣਾ ਨਹੀਂ ਚਾਹੀਦਾ, giani kuldeep singh gadgaj ਇਹਨਾਂ ਦੇ ਉੱਤੇ ਤਾਂ ਸੰਤ ਸਮਾਜ ਨੇ ਸਵਾਲ ਖੜੇ ਕਰਤੇ, ਦਮਦਮੀ ਟਕਸਾਲ ਨੇ ਸਵਾਲ ਖੜੇ ਕਰਤੇ, ਸਾਡੇ singh ਜਿਹੜੇ ਨਿਹੰਗ singh ਜਥੇਬੰਦੀਆਂ ਨੇ ਸਵਾਲ ਖੜੇ ਕੀਤੇ ਹੋਏ ਆ ਵੀ giani kuldeep singh gadgaj ਜੀ, ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਤੌਰ ਤੇ ਪੂਰਨ ਮਾਨਤਾ ਨਹੀਂ ਮਿਲੀ, ਤੁਸੀਂ ਅਰਦਾਸ ਨਹੀਂ ਕੀਤੀ ਉਸ ਮੌਕੇ ਜਿਸ ਦਿਨ ਬਰਸੀ ਸੀ ਆਪਰੇਸ਼ਨ ਬਲੂ ਸਟਾਰ ਦੀ, ਤੁਸੀਂ ਸੰਦੇਸ਼ ਨਹੀਂ ਦਿੱਤਾ, ਤੁਸੀਂ ਅਰਦਾਸ ਤਾਂ ਕੀਤੀ।
ਹੂੰ
ਔਰ ਤੁਸੀਂ ਜਿਹੜੇ ਸੁਨੇਹਾ ਦਿੱਤਾ, ਤੁਹਾਡੇ ਸੁਨੇਹੇ ਦੇਣ ਦੇ ਵਿੱਚ ਵੀ ਕਈ ਬੁੱਧੀਜੀਵੀਆਂ ਨੇ ਸਵਾਲ ਚੱਕੇ।
ਹਾਂ, ਸੰਦੇਸ਼।
ਸੋ ਅਸਲ 'ਚ ਦੁਨੀਆ 'ਚ ਸੰਪੂਰਨ ਕੋਈ ਨਹੀਂ ਹੁੰਦਾ ਗੁਰੂਆਂ ਤੋਂ ਬਿਨਾਂ। ਅਸੀਂ ਕਿਉਂ ਸਾਡੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਤੋਂ ਪ੍ਰੇਰਣਾ ਲੈਂਦੇ ਹਾਂ? ਕਿਉਂਕਿ ਉਹ ਸੰਪੂਰਨ ਸੀ। ਸਾਡੇ ਹੁਣ ਜਥੇਦਾਰ giani kuldeep singh gadgaj ਤੇ ਤਾਂ ਸਵਾਲ ਖੜੇ ਨੇ ਤੇ ਇਹ ਹੁਣ ਅੱਗੇ ਸਵਾਲ ਕਰ ਰਹੇ ਨੇ, ਜਦ ਕਿ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਸਰਕਾਰ ਜਿਹੜੀ ਸ਼ਤਾਬਦੀ ਮਨਾ ਰਹੀ ਹੈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿਸ ਤਰ੍ਹਾਂ ਦਾ ਸਹਿਯੋਗ ਚਾਹੀਦਾ ਅਸੀਂ ਨਾਲ ਹਾਂ। ਔਰ ਜਿਹੜਾ ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸ਼ਤਾਬਦੀ ਸਮਾਗਮ ਕੀਤੇ ਜਾਣੇ ਚਾਹੀਦੇ ਨੇ, ਇਹ ਕਹਿਣਾ ਚਾਹੀਦਾ ਸਰਕਾਰ ਨੂੰ ਵੀ ਤੁਸੀਂ ਵੀ ਦਿਲ ਖੋਲ ਕੇ ਆਓ। ਖੈਰ ਉਹ ਤਾਂ ਸੱਦੇ ਦੇ ਕੇ ਆਉਣੇ ਆ ਸਾਰਿਆਂ ਨੂੰ, ਸੱਦੇ ਦਿੱਤੇ ਜਾਂਦੇ ਰਹੇ ਨੇ। ਜਦੋਂ ਪਹਿਲਾਂ ਪ੍ਰਕਾਸ਼ ਸਿੰਘ badal ਵੇਲੇ ਤਿੰਨ ਸੌ ਸਾਲਾਂ ਸੀ, ਉਦੋਂ ਅਟਲ ਬਿਹਾਰੀ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਵੀ ਸੱਦਾ ਪੱਤਰ ਪ੍ਰਕਾਸ਼ ਸਿੰਘ badal ਦੇ ਕੇ ਆਏ ਸੀ। ਡਾਕਟਰ ਮਨਮੋਹਨ singh ਉਹਨਾਂ ਨੂੰ ਸਮੇਂ-ਸਮੇਂ ਤੇ ਜਿਹੜੇ ਵੱਡੇ ਸਾਡੇ ਸਮਾਗਮ ਨੇ shiromani ਕਮੇਟੀ ਦੇ, ਉਹ ਸੱਦੇ ਭੇਜੇ ਜਾਂਦੇ ਰਹੇ ਨੇ ਔਰ ਭੇਜੇ ਜਾਣੇ ਚਾਹੀਦੇ ਨੇ। ਇਹ ਜਿਹੜੀਆਂ ਸਰਕਾਰਾਂ ਨੇ, ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਇੱਕ ਪ੍ਰਬੰਧਕ ਕਮੇਟੀ ਹੈ, Punjab ਸਰਕਾਰ, ਇਹ ਲੋਕਾਂ ਦੀ ਚੁਣੀ ਗਈ ਇੱਕ ਸਰਕਾਰ ਹੈ। ਨਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੁਨੀਆ 'ਚ ਸੁਪਰੀਮ ਹੈ, ਨਾ ਸਰਕਾਰ ਦੁਨੀਆ 'ਚ ਸੁਪਰੀਮ ਹੈ। ਸੁਪਰੀਮ ਨੇ ਸਾਡੇ ਗੁਰੂ ਸਾਹਿਬਾਨ, ਉਹਨਾਂ ਦੇ ਆਦਰਸ਼, ਸਾਡੀ ਆਸਥਾ, ਤੇ ਸਾਰਿਆਂ ਨੂੰ ਇਹ ਦਿਨ ਮਨਾਉਣੇ ਚਾਹੀਦੇ ਨੇ ਜੀ। ਮੈਂ ਤਾਂ ਬੜਾ ਹੈਰਾਨ ਆ ਜਿਸ ਤਰ੍ਹਾਂ ਦੀਆਂ ਗੱਲਾਂ ਸਾਡੇ ਹਰਜਿੰਦਰ ਸਿੰਘ ਧਾਮੀ ਕਰ ਰਹੇ ਨੇ। ਅੱਛਾ, ਕੱਲ ਜਦੋਂ bhagwant mann ਗਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ, ਤੇ ਸ੍ਰੀ ਦਰਬਾਰ ਸਾਹਿਬ ਦੇ ਸਬੰਧ 'ਚ ਜਿਹੜੀਆਂ ਈਮੇਲਸ ਆ ਰਹੀਆਂ ਨੇ, bhagwant mann ਨੇ ਕਿਹਾ ਵੀ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਸਾਰਾ ਕੁਝ ਪਤਾ ਕਰ ਲਿਆ, ਅਸੀਂ ਪੂਰੀ ਸੁਰੱਖਿਆ ਲਾਈ ਹੈ, ਚਿੰਤਾ ਕਰਨ ਦੀ ਲੋੜ ਨਹੀਂ। ਪੱਤਰਕਾਰਾਂ ਨੂੰ ਧਾਮੀ ਸਾਹਿਬ ਬਾਅਦ 'ਚ ਪਤਾ ਕੀ ਕਹਿੰਦੇ? ਕਹਿੰਦੇ ਜੀ ਇਹ ਵਿਸ਼ਾ ਸਿਰਫ ਈਮੇਲਾਂ ਨਾਲ ਸੰਬੰਧਿਤ ਸੀ। ਧਾਮੀ ਸਾਹਿਬ, ਅਗਰ ਜੁਰਅਤ ਸੀ ਧਾਮੀ ਸਾਹਿਬ ਤੇ ਮੁੱਖ ਮੰਤਰੀ ਨੂੰ ਸਾਹਮਣੇ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਅੰਮ੍ਰਿਤ ਸੰਚਾਰ ਕਰੋ ਤੇ ਸਾਬਤ ਸੂਰਤ ਬਣੋ, ਉੱਥੇ ਕਹਿਣਾ ਚਾਹੀਦਾ ਸੀ। ਜਦੋਂ ਕੋਈ ਸ਼ਖਸੀਅਤ ਦਰਬਾਰ ਸਾਹਿਬ ਆਈ ਹੈ, ਤੁਸੀਂ ਜ਼ਰੂਰ ਉਹਨੂੰ ਕਹਿ ਸਕਦੇ ਹੋ ਵੀ ਗੁਰੂ ਦੇ ਲਾੜੇ ਸਰੂਪ 'ਚ ਲੱਗੋ। ਇਹਦਾ ਮਤਲਬ ਹੈ ਤੁਸੀਂ ਫਿਰ ਅੱਛਾ ਉੱਥੇ ਤਾਂ ਕਿਹਾ ਨਹੀਂ ਕਿ ਜੀ ਸਰਕਾਰ ਕਿਉਂ ਮਨਾ ਰਹੀ ਹੈ, ਸਰਕਾਰ ਨੂੰ ਨਹੀਂ ਮਨਾਉਣਾ ਚਾਹੀਦਾ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ। ਉੱਥੇ ਨਹੀਂ ਇਹਦੇ ਬਾਰੇ ਕੋਈ ਗੱਲ ਕੀਤੀ ਮੁੱਖ ਮੰਤਰੀ ਨਾਲ। ਇਹ ਕੀ ਹੈ ਫਿਰ? ਸੋ ਮੈਂ ਉਹੀ ਕਹਿਣਾ ਵੀ ਨਿਸ਼ਾਨਾ ਹੋਰ ਹੈ, ਟਾਰਗੇਟ ਹੋਰ ਹੈ, ਕੰਮ ਹੋਰ ਹੈ। ਇਹ ਨਹੀਂ ਹੋਣਾ ਚਾਹੀਦਾ। ਇਹ ਹਰਜਿੰਦਰ ਸਿੰਘ ਧਾਮੀ ਬੜੇ ਸਿਆਣੇ ਨੇ, ਦੇਖੋ ਵਕੀਲ ਨੇ। ਸੋ ਇਸ ਕਰਕੇ ਮੈਂ ਬਾਰ-ਬਾਰ ਕਈ ਵਾਰੀ ਮੈਨੂੰ ਬੜਾ ਸੰਦੀਪ ਜੀ ਕਈ ਵਾਰੀ ਬੋਲਣ ਲੱਗੇ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਟੈਲੀਵਿਜ਼ਨ ਚੈਨਲਾਂ ਤੇ ਬੋਲੀਦਾ ਹੈ, ਤੇ ਕਈ ਵਾਰੀ ਆਪ ਨੂੰ ਬੜਾ ਮਹਿਸੂਸ ਹੁੰਦਾ ਹੈ। ਫਿਰ ਮੈਂ ਕਈ ਵਾਰੀ ਸੋਚਦਾ ਵੀ ਚਲੋ ਇਹ ਸਾਰੇ ਲੋਕ ਜ਼ਿਆਦਾ ਸਿਆਣੇ ਹੋਣਗੇ, ਸੋ ਸਾਨੂੰ ਨਹੀਂ ਪਤਾ ਹੁੰਦਾ।
ਨਹੀਂ, ਇਹਦੇ ਵਿੱਚ ਡੱਲਾ ਸਾਹਿਬ ਗੁਸਤਾਖੀ ਮਾਫ, ਇਹਦੇ ਵਿੱਚ ਇੱਕ ਜਿਹੜਾ ਮਾਨ ਸਾਹਿਬ ਨੇ ਗੱਲ ਕਹੀ ਨਾ, ਬੜੀ ਰੈਲੇਵੈਂਟ ਜਿਹੀ ਗੱਲ ਹੈ। ਉਹ ਕਹਿੰਦੇ ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਗਈ ਵਿਸਾਖੀ ਮੌਕੇ, ਉਸ ਵੇਲੇ ਵੀ ਕਹਿੰਦੇ ਸਰਕਾਰ ਨੇ ਇੱਕ ਸਾਰਾ ਕੰਮ ਕੀਤਾ ਸੀਗਾ, ਵੀ ਸਰਕਾਰ ਇਨਵੋਲਵ ਸੀਗੀ। ਤੇ ਜੇ ਹੁਣ ਅਸੀਂ ਮਨਾਉਣਾ ਚਾਹੁੰਦੇ ਆ, ਅਸੀਂ ਬੀਇੰਗ ਗਵਰਨਮੈਂਟ, ਵੀ ਸਰਕਾਰ ਜੇ ਕੋਈ ਆਪਣਾ ਯੋਗਦਾਨ ਪਾਉਣਾ ਚਾਹੁੰਦੀ ਤੇ ਇਹਦੇ 'ਚ ਮਾੜੀ ਗੱਲ ਕਿਹੜੀ ਆ? ਔਰ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਧਾਮੀ ਸਾਹਿਬ ਐਸਜੀਪੀਸੀ ਦੇ ਪ੍ਰਧਾਨ ਆ, ਇਹ ਫਿਰ ਵੋਟਾਂ ਕਿਉਂ ਮੰਗਦੇ ਆ shiromani akali dal ਲਈ ਜਾ ਕੇ? ਹੁਣ ਇਹ ਪੁਆਇੰਟ ਜਿਹੜੇ ਆ ਮੁੱਖ ਮੰਤਰੀ ਸਾਹਿਬ ਨੇ ਉਠਾਏ ਆ।
ਨਹੀਂ ਦੇਖੋ, ਉਹ ਤਾਂ ਮੈਂ ਪਹਿਲਾਂ ਵੀ ਕਿਹਾ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਉੱਨੀ ਸੌ ਵੀਹ ਚ shiromani akali dal ਦੀ ਸਥਾਪਨਾ ਕੀਤੀ ਸੀ। ਸੋ shiromani akali dal ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਖਾ ਹੈ। shiromani ਗੁਰਦੁਆਰਾ ਜਿਵੇਂ ਦਰਖਤ ਦੀ ਸ਼ਾਖਾ ਦੇ ਉੱਤੇ ਪੱਤੇ ਲੱਗਦੇ ਆ, shiromani Akali Dal ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਾਇਆ ਹੋਇਆ ਬੂਟਾ ਹੈ। ਉਹ ਗੱਲ ਵੱਖਰੀ ਹੈ ਕਿ shiromani Akali Dal Shiromani Gurdwara Prabandhak committee ਨੂੰ ਕੰਟਰੋਲ ਕਰਨ ਲੱਗ ਗਿਆ। ਉਹ ਗੱਲ ਵੱਖਰੀ ਹੈ ਕਿ shiromani Akali Dal ਦਾ ਪ੍ਰਧਾਨ ਲਿਫਾਫਾ ਭੇਜਣ ਲੱਗ ਗਿਆ ਵੀ ਐਸਜੀਪੀਸੀ ਦਾ ਪ੍ਰਧਾਨ ਚੁਣਨਾ ਹੈ, ਜਦਕਿ ਐਸਜੀਪੀਸੀ ਨੇ shiromani Akali Dal ਬਣਾਇਆ ਸੀ। ਇਹ ਉਹ ਗੱਲ ਹੋ ਗਈ। ਚਲੋ ਮੈਂ ਉਦਾਹਰਨ 'ਚ ਨਹੀਂ ਜਾਂਦਾ। ਕਈ ਵਾਰੀ ਕੀ ਹੁੰਦਾ ਸੰਦੀਪ ਜੀ, ਕੋਈ ਬਾਪ ਜਾਂ ਕੋਈ ਪਰਿਵਾਰਕ ਮੈਂਬਰ ਜਾਂ ਮਾਂ ਹੀ ਕਹਿ ਲਓ, ਮਾਂ ਆਪਣੇ ਛੋਟੇ ਬੱਚੇ ਨੂੰ ਕਾਰ ਲੈ ਦਿੰਦੀ ਹੈ ਖੇਡਣ ਵਾਲੀ, ਤੇ ਛੋਟਾ ਬੱਚਾ ਉਹ ਕਾਰ ਮਾਂ ਨੂੰ ਨਹੀਂ ਫੜਾਉਂਦਾ, ਫਿਰ ਉਹ ਕਹਿੰਦਾ ਨਹੀਂ ਨਹੀਂ ਮੇਰੀ ਹੈ। ਭਾਵਨਾ ਬੱਚੇ ਦੀ ਵੀ ਨਹੀਂ ਗਲਤ, ਪਰ ਕਿਉਂਕਿ ਉਹ ਬੱਚਾ ਹੈ, ਅਨਾੜੀ ਹੈ, ਉਹਨੂੰ ਇਹ ਨਹੀਂ ਪਤਾ ਕਿ ਇਹ ਕਾਰ ਤੁਹਾਡੀ ਮਾਤਾ ਜੀ ਨੇ ਤੁਹਾਨੂੰ ਦਿੱਤੀ ਹੈ ਤੇ ਹੁਣ ਤੁਸੀਂ ਕਹਿ ਰਹੇ ਹੋ ਮੇਰੀ ਹੈ। ਮਤਲਬ ਬੱਚੇ ਜ਼ਿੱਦ ਕਰਦੇ ਨਾ ਜਿਵੇਂ ਵੀ ਨਹੀਂ ਨਹੀਂ ਮੈਂ ਹੁਣ ਕਾਰ ਨਹੀਂ ਤੁਹਾਨੂੰ ਫੜਾਉਣੀ ਜੀ।
ਹੂੰ
ਸੋ ਕਈ ਵਾਰੀ ਸਾਡੇ ਪੋਲੀਟੀਕਲ ਲੋਕ ਇਸ ਤਰ੍ਹਾਂ ਦੀ ਜ਼ਿੱਦ ਕਰਦੇ ਨੇ, ਇਹ ਨਹੀਂ ਕਰਨਾ ਚਾਹੀਦਾ। ਦਿਲ ਖੁੱਲ੍ਹਾ ਰੱਖਣਾ ਚਾਹੀਦਾ, ਦਿਲ ਵੱਡਾ ਰੱਖਣਾ ਚਾਹੀਦਾ। ਸੰਦੀਪ ਜੀ, ਦੁਨੀਆ 'ਚ ਸਭ ਤੋਂ ਵੱਡਾ ਅਗਰ ਕੁਝ ਹੈ, ਗੁਰੂ ਸਾਹਿਬਾਨਾਂ ਦੀ ਸਿੱਖਿਆ। ਸੋ ਗੁਰੂ ਸਾਹਿਬਾਨਾਂ ਦੀ ਸਿੱਖਿਆ ਔਰ ਸ੍ਰੀ ਦਰਬਾਰ ਸਾਹਿਬ ਚਾਰ ਦਰਵਾਜ਼ੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਕੋਈ ਕਿਸੇ ਧਰਮ ਦਾ ਹੋਵੇ। ਤੇ ਬਲਕਿ ਮੈਂ ਤਾਂ ਅੱਗੇ ਕਹਿ ਰਿਹਾ, ਅਸੀਂ ਤਾਂ ਕਿਤਾਬਾਂ 'ਚ ਪੜ੍ਹਿਆ ਛੋਟੇ ਹੁੰਦਿਆਂ ਨੇ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ। ਸੋ ਪੂਰੀ ਦੁਨੀਆ ਨੂੰ ਇਹ ਦਿਨ ਹੈ ਜਿਹੜੇ ਇਹ ਮਨਾਉਣੇ ਚਾਹੀਦੇ ਨੇ ਔਰ ਐਸਜੀਪੀਸੀ ਨੂੰ ਪ੍ਰੇਰਿਤ ਕਰਨਾ ਚਾਹੀਦਾ ਬਾਕੀਆਂ ਨੂੰ ਵੀ ਵੀ ਤੁਸੀਂ ਕਿਵੇਂ ਇਹਨਾਂ ਦਿਨਾਂ ਨੂੰ ਮਨਾਓ ਤੇ ਕਿਵੇਂ ਤੁਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਿੱਖਿਆ ਤੋਂ ਪ੍ਰੇਰਨਾ ਲਓ, ਆਪਣੀ ਜ਼ਿੰਦਗੀ 'ਚ ਉਹਨੂੰ ਢਾਲੋ ਤੇ ਕੁਰਬਾਨੀ ਦੇਣ ਦਾ ਜਜ਼ਬਾ ਪੈਦਾ ਕਰੋ ਆਪਣੇ 'ਚ।
ਤੇ ਡੱਲਾ ਸਾਹਿਬ, ਹੁਣ ਆਪਾਂ ਗੱਲ ਕਰੀਏ ਲੈਂਡ ਪੂਲਿੰਗ ਮਾਮਲੇ ਦੇ ਉੱਤੇ। ਅੱਜ akali dal ਨੇ ਧਰਨਾ ਦਿੱਤਾ। ਹਾਲਾਂਕਿ ਮੁੱਖ ਮੰਤਰੀ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਸਾਰੀ ਡਿਟੇਲ ਸਾਂਝੀ ਵੀ ਕੀਤੀ, ਕੁਝ ਨਵੇਂ ਸੋਧਾਂ ਕੀਤੀਆਂ ਗਈਆਂ ਨੇ, ਤੇ ਇਹਦੇ ਨਾਲ ਹੀ ਆਪਾਂ ਇਹ ਲੈਂਡ ਪੂਲਿੰਗ ਵਾਲੇ ਮਾਮਲੇ ਦੇ ਉੱਤੇ ਜ਼ਰੂਰ ਗੱਲ ਕਰੀਏ।
ਮੈਂ ਉਹ ਤੋਂ ਪਹਿਲਾਂ ਹਰਜੋਤ ਬੈਂਸ ਮੰਤਰੀ ਨੇ ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕੱਲ, ਉਹਨਾਂ ਨੇ ਵੀ ਅੱਜ ਪੋਸਟ ਪਾਤੀ ਇੱਕ। ਹਰਜੋਤ ਬੈਂਸ ਕਹਿੰਦੇ, ਪੱਗ ਤੇਰੇ ਸਿਰ ਤੇ ਤੂੰ ਰੋਡਾ ਤਾਂ ਨਹੀਂ, ਇੱਕ ਗੱਲ ਪੁੱਛ ਇਹਨਾਂ ਠੇਕੇਦਾਰਾਂ ਨੂੰ, ਸਾਡਾ ਵੀ ਆ ਪੰਥ ਇਕੱਲਾ ਤੁਹਾਡਾ ਤਾਂ ਨਹੀਂ, ਗੰਦੀਆਂ ਸਿਆਸਤਾਂ ਨੂੰ ਦਿਲੋਂ ਕੱਢ ਦਿਓ, ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡ ਦਿਓ। ਸੋ ਹਰਜੋਤ ਸਿੰਘ ਬੈਂਸ ਜਿਹੜੇ ਮੰਤਰੀ ਨੇ ਉਹਨਾਂ ਨੇ,
ਇਹ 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 ਵੈਸੇ ਗੀਤ ਦੀ ਲਾਈਨ ਆ ਸਿੱਧੂ ਮੂਸੇਵਾਲਾ ਦੀ।
ਹਾਂ, ਸਿੱਧੂ ਮੂਸੇਵਾਲੇ ਦੀ ਗੀਤ ਦੀਆਂ ਲਾਈਨਾਂ ਨੇ। ਸੋ ਹਰਜੋਤ ਬੈਂਸ ਨੇ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕੀਤਾ। ਆਪਾਂ ਸਹੀ ਗਲਤ 'ਚ ਨਾ ਪਈਏ ਵੀ ਸਹੀ ਕੌਣ ਹੈ ਗਲਤ ਕੌਣ ਹੈ, ਸਾਰੇ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਨੇ, ਕਿਉਂਕਿ ਹਰ ਕੋਈ ਗੁਰੂ ਸਾਹਿਬਾਨਾਂ ਨੂੰ ਉਹਨਾਂ ਦੀ ਜਿਹੜੀ ਕੁਰਬਾਨੀ ਹੈ, ਹਰ ਕੋਈ ਬਹੁਤ ਵੱਡੀ ਆਸਥਾ ਰੱਖਦਾ ਹੈ। ਸੋ ਜਿਹੜਾ ਹੁਣ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਸੰਦੀਪ ਜੀ, ਲੈਂਡ ਪੂਲਿੰਗ ਵਾਲਾ ਮੁੱਦਾ ਹੋਰ ਵੱਡਾ ਬਣ ਗਿਆ। ਅੱਜ sukhbir badal ਨੇ ਵੀ ਧਰਨਾ ਮਾਰਿਆ ਲੁਧਿਆਣੇ 'ਚ ਡੀਸੀ ਦਫ਼ਤਰ ਦੇ ਬਾਹਰ। ਅੱਛਾ, ਪਿਛਲੀ ਵਾਰੀ ਜਦੋਂ ਇਹਨਾਂ ਨੇ ਧਰਨਾ ਮਾਰਿਆ ਸੀ ਨਾ, ਉਸ ਦਿਨ ਇਹਨਾਂ ਨੇ ਲਿਖਤਾ ਸੀ ਕਿ ਮੌਸਮ ਦੀ ਖਰਾਬੀ ਕਰਕੇ ਧਰਨਾ ਅਸੀਂ ਬਾਈ ਤੇ ਪਾ ਰਹੇ ਹਾਂ। ਤੇ ਅੱਜ ਇਹਨਾਂ ਨੇ ਟਾਈਟਲ ਪਤਾ ਕੀ ਦਿੱਤਾ ਸੋਸ਼ਲ ਮੀਡੀਆ ਤੇ? ਮੀਂਹ ਹਨੇਰੀ ਕਦੇ ਅਕਾਲੀਆਂ ਨੂੰ ਨਹੀਂ ਠੱਲ ਸਕਦੇ।
ਹੂੰ
ਬੜੀ ਚੰਗੀ ਗੱਲ ਹੈ। ਉਸ ਦਿਨ ਜਿਸ ਦਿਨ ਇਹਨਾਂ ਨੇ ਇਹ ਪਾਤਾ ਨਾ sukhbir badal ਦੇ ਵਰਕੇ ਤੇ, akali dal ਦੇ ਵਰਕੇ ਤੇ ਵੀ ਮੌਸਮ ਦੀ ਖਰਾਬੀ ਕਾਰਨ ਧਰਨਾ ਬਾਈ ਜੁਲਾਈ ਨੂੰ ਕੀਤਾ ਜਾ ਰਿਹਾ, ਮੈਨੂੰ ਬੜਾ ਦੁੱਖ ਜਿਹਾ ਲੱਗਿਆ ਵੀ shiromani akali dal ਦੇ ਯੋਧੇ ਮੀਂਹ ਤੋਂ ਘਬਰਾ ਗਏ ਵੀ ਮੌਸਮ ਖਰਾਬ ਹੋਊਗਾ, ਅਸੀਂ ਧਰਨਾ ਨਹੀਂ ਦੇਣਾ। ਫੇਰ ਤਾਂ ਚੱਲ ਗਿਆ punjab ਤੇ ਖੇਤਰੀ ਪਾਰਟੀ। ਤੇ ਅੱਜ ਇਹਨਾਂ ਨੇ ਉਹ ਜਜ਼ਬਾ ਪੇਸ਼ ਪੇਸ਼ ਕੀਤਾ। ਅੱਜ ਉੱਪਰ ਹੀ ਲਿਖਤਾ ਫੇਰ, ਮੀਂਹ ਹਨੇਰੀ ਕਦੇ ਅਕਾਲੀਆਂ ਨੂੰ ਨਹੀਂ ਠੱਲ ਸਕਦੇ। ਸੋ ਇਹ ਬੜੀ ਚੰਗੀ ਗੱਲ ਲੱਗੀ ਜੀ, ਇਹਨਾਂ ਨੇ ਮੀਂਹ 'ਚ ਹੀ ਧਰਨਾ ਦਿੱਤਾ। ਮੀਂਹ ਪੈ ਰਿਹਾ ਅੱਜ ਕਈ ਪਾਸੇ, ਤੁਹਾਡੇ ਜਲੰਧਰ ਪਿਆ ਆ, ਇੱਥੇ ਚੰਡੀਗੜ੍ਹ ਵੀ ਪੈ ਰਿਹਾ ਕਾਫੀ ਸਵੇਰ ਦਾ, ਤੇ ਮੈਨੂੰ ਪਤਾ ਲੱਗਿਆ ਮੋਗੇ ਵਾਲੇ ਪਾਸੇ, ਲੁਧਿਆਣੇ ਵੀ ਪਿਆ ਜਿੱਥੇ sukhbir ਸੀ ਅੱਜ। ਸੋ ਅਸਲ 'ਚ ਮੈਂ ਉਸ ਦਿਨ ਗੱਲ ਕਹੀ ਸੀ ਵੀ ਉਸ ਦਿਨ ਬਹੁਤੇ ਬੰਦੇ ਇਕੱਠੇ ਕਰਨ ਦਾ ਇੰਤਜ਼ਾਮ ਨਹੀਂ ਹੋਇਆ ਸ਼ਾਇਦ, ਵੀ ਮੀਂਹ ਤਾਂ ਬਹਾਨਾ ਸੀ ਐਵੇਂ। ਤੇ ਹੁਣ ਦੇਖੋ ਅੱਜ ਕਿੰਨੇ ਬੰਦੇ ਇਕੱਠੇ ਹੋਏ। ਅੱਜ ਪੂਰੇ punjab 'ਚ ਡਿਊਟੀਆਂ ਲੱਗੀਆਂ ਸੀ, ਜੱਥੇ ਆ ਰਹੇ ਸੀ, ਕਾਰਾਂ 'ਚ ਆ ਰਹੇ ਸੀ, ਟਰਾਲੀਆਂ 'ਚ ਆ ਰਹੇ ਸੀ, ਟਰੈਕਟਰਾਂ ਤੇ ਆ ਰਹੇ ਸੀ। ਤੇ ਅੱਜ ਪੂਰੇ punjab ਦਾ shiromani akali dal sukhbir badal ਦੇ ਆਲੇ ਦੁਆਲੇ ਇਕੱਠਾ ਸੀ ਲੁਧਿਆਣੇ, ਜਿੱਥੇ ਉਹਨਾਂ ਨੇ ਧਰਨਾ ਮਾਰਿਆ। ਸੋ ਇਹ ਇਹ ਕਲਾਕਾਰੀ ਹੈ sukhbir badal ਦੀ। ਤੁਸੀਂ ਕਹੋ ਨਾ ਵੀ ਰਸ਼ ਪੈਣਾ ਚਾਹੀਦਾ ਬਾਕੀ ਸਾਰਿਆਂ ਤੋਂ ਜ਼ਿਆਦਾ, sukhbir badal ਰਸ਼ ਪਾ ਦਿੰਦਾ ਸਾਰਿਆਂ ਤੋਂ ਜ਼ਿਆਦਾ। ਇਹ ਮੈਨੇਜਮੈਂਟ ਹੈ sukhbir badal ਦੀ, ਇਹ ਹੁਨਰ ਹੈ ਉਹਨੂੰ। ਬਸ ਵੋਟਾਂ 'ਚ ਤਬਦੀਲ ਕਰਨ ਦਾ ਹੁਨਰ ਨਹੀਂ ਆਇਆ। ਤੇ ਉਹ ਅਸਲ 'ਚ ਕੀ ਹੈ? ਉਹ ਸਿਧਾਂਤਕ ਹੈ ਗੱਲ, ਉਹ ਗੱਲ ਸਿਧਾਂਤਕ ਹੈ। ਤੁਸੀਂ ਡਿਊਟੀਆਂ ਲਾ ਕੇ ਬੰਦੇ ਤਾਂ ਲਿਆ ਸਕਦੇ ਹੋ, ਕਿਸਾਨ ਆ ਜਾਣਗੇ, ਮੇਰੇ ਵਰਗੇ ਪੱਤਰਕਾਰ ਵੀ ਆ ਜਾਂਦੇ, ਸਾਰੇ ਆ ਜਾਂਦੇ, ਕਿਉਂਕਿ ਉਹ ਸਾਰਿਆਂ ਨੇ ਫਰਜ਼ ਨਿਭਾਉਣਾ ਵੀ ਆਪਾਂ ਧਰਨਾ ਮਾਰਨਾ, ਇਸ ਮੰਗ ਤੇ ਆਪਾਂ ਧਰਨਾ ਮਾਰਦੇ ਹਾਂ। ਪਰ ਜਦੋਂ ਗੱਲ ਵੋਟਾਂ ਦੀ ਆ ਜਾਂਦੀ ਹੈ ਨਾ ਸੰਦੀਪ ਜੀ, ਵੋਟ ਦਿਲੋਂ ਪੈਂਦੀ ਹੈ। ਵੋਟ ਪਾਉਣ ਤੋਂ ਪਹਿਲਾਂ ਹਰ ਵੋਟਰ ਸੋਚਦਾ ਹੈ ਕਿ ਮੈਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਹੁਣ ਮੈਂ ਵੋਟ ਕਿੱਧਰ ਪਾਵਾਂ? ਫਿਰ ਉਹ ਸੋਚਦਾ, ਤਾਂ ਨਹੀਂ ਵੋਟ ਪੈਂਦੀ। ਸੋ ਵੋਟ ਉਦੋਂ ਪੈਂਦੀ ਹੈ। ਹੁਣ ਤੁਸੀਂ ਦੇਖੋ ਆ ਦੋ ਚਾਰ ਦਿਨਾਂ ਦਾ ਕਿੱਡਾ ਰੌਲਾ ਪੈ ਰਿਹਾ। ਕਿਸੇ akali dal ਦੇ ਵੱਡੇ ਲੀਡਰ ਨੇ, ਨਾ ਡਾਕਟਰ ਚੀਮਾ ਨੇ ਨਾ sukhbir badal ਨੇ ਸੁਨੀਲ ਜਾਖੜ ਦੇ ਬਿਆਨ ਨੂੰ ਰੱਦ ਨਹੀਂ ਕੀਤਾ ਵੀ ਅਸੀਂ ਸਮਝੌਤਾ ਨਹੀਂ ਕਰਨਾ ਬੀਜੇਪੀ ਨਾਲ।
ਅੱਛਾ ਡੱਲਾ ਸਾਹਿਬ, ਇਹਦੇ ਵਿੱਚ ਜਿਹੜੇ ਕੋ ਇੰਚਾਰਜ ਆ ਨਾ punjab ਮਾਮਲਿਆਂ ਦੇ ਲਾਏ ਹੋਏ ਨਰਿੰਦਰ ਰੈਣਾ, ਜਿਹੜੇ ਜੰਮੂ ਕਸ਼ਮੀਰ ਤੋਂ ਨੇ ਮੇਰੇ ਖਿਆਲ, ਉਹਨਾਂ ਨੇ ਗੱਲ ਕੋਰੀ ਬਿਲਕੁਲ ਜਿਹੜੀ ਆ ਉਹ ਸਾਫ਼ ਕਲੀਅਰ ਕਰ ਦਿੱਤੀ, ਕਹਿੰਦੇ ਅਸੀਂ ਇੱਕ ਸੌ ਸਤਾਰਾਂ ਸੀਟਾਂ ਇਕੱਲਿਆਂ ਨੇ ਲੜਨੀਆਂ ਨੇ।
ਜੀ ਮੈਂ ਹਾਂਜੀ ਸੰਦੀਪ ਜੀ, ਅਗਰ ਬੀਜੇਪੀ ਨੇ ਸਮਝੌਤਾ ਕਰਨਾ ਹੈ ਉਹ ਬੀਜੇਪੀ ਨੇੜੇ ਜਾ ਕੇ ਤੈਅ ਕਰੂਗੀ। ਮੈਂ ਤਾਂ ਇਹ ਕਹਿ ਰਿਹਾ ਕਿ ਜਦੋਂ ਪਿਛਲੀ ਵਾਰੀ ਗੱਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਚੱਲੀ ਸੀ, akali dal ਨੇ ਕੋਰ ਕਮੇਟੀ ਦੀ ਬੈਠਕ ਕੀਤੀ ਸੀ, ਰਾਤ ਨੂੰ ਕੋਰ ਕਮੇਟੀ ਦਾ ਫੈਸਲਾ ਸੋਸ਼ਲ ਮੀਡੀਆ ਪੇਜ ਤੇ ਪਾਇਆ ਸੀ ਔਰ ਬੀਜੇਪੀ ਤੇ ਬਹੁਤ ਗੰਭੀਰ ਇਲਜ਼ਾਮ ਲਾਏ ਸੀ। ਬਲਵੰਤ ਸਿੰਘ ਰਾਜੋਆਣਾ ਦੀ ਔਰ ਬੰਦੀ ਸਿੰਘਾਂ ਦੀ ਰਿਹਾਈ ਮੁੱਦਾ ਬਣਾਇਆ ਸੀ। ਕੀ ਹੁਣ ਅਮਿਤ ਸ਼ਾਹ ਮੰਨ ਜਾਣਗੇ ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾ ਕਰਨ ਲਈ, ਜਾਂ sukhbir badal ਆਪਣਾ ਸਟੈਂਡ ਛੱਡ ਦੂਗਾ ਵੀ ਅਸੀਂ ਸਮਝੌਤਾ ਕਰਦੇ ਹਾਂ ਜੀ, ਕੋਈ ਗੱਲ ਨਹੀਂ, ਬਲਵੰਤ ਸਿੰਘ ਰਾਜੋਆਣਾ ਦਾ ਮੁੱਦਾ ਅਸੀਂ ਪਾਸੇ ਕਰਦੇ ਹਾਂ? ਕੀ sukhbir badal ਇਹ ਕਰ ਦੂ? ਜਿੰਨੀ ਵਾਰੀ akali dal ਇਸ ਤਰ੍ਹਾਂ ਦੇ ਸਮਝੌਤੇ ਕਰਕੇ, ਸਿਧਾਂਤ ਪਿੱਛੇ ਕਰਕੇ ਸਮਝੌਤਾ ਕਰੂਗਾ, shiromani akali dal ਦਾ ਸਟੈਂਡ ਹੈ ਹੁਣ ਬਲਵੰਤ ਸਿੰਘ ਰਾਜੋਆਣਾ ਲਈ। ਜੇ ਹੁਣ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਬਿਨਾਂ ਬੀਜੇਪੀ ਨਾਲ sukhbir badal ਨੇ ਸਮਝੌਤਾ ਕਰ ਲਿਆ, ਤੇ ਫਿਰ ਜਿਹੜੀ ਮਾੜੀ ਮੋਟੀ ਵੋਟ ਬੈਂਕ ਹੈ ਸੰਦੀਪ ਜੀ, ਇਹ ਤੇ ਵੀ ਖਤਰਾ ਖੜਾ ਹੋ ਜਾਣਾ। ਜਿਹੜੇ ਬਲਵੰਤ ਸਿੰਘ ਰਾਜੋਆਣਾ ਦੇ ਹਮਾਇਤੀ ਆ, ਉਹਨਾਂ ਨੇ ਵੀ ਨਹੀਂ ਵੋਟਾਂ ਪਾਉਣੀਆਂ ਵੀ ਤੁਸੀਂ ਤਾਂ ਕਹਿੰਦੇ ਸੀ ਅਸੀਂ ਬਲਵੰਤ ਸਿੰਘ ਰਾਜੋਆਣਾ ਕਰਕੇ ਬੀਜੇਪੀ ਨਾਲ ਸਮਝੌਤਾ ਨਹੀਂ ਕੀਤਾ ਚੌਵੀ ਦੀਆਂ ਚੋਣਾਂ 'ਚ। ਸੋ ਗੱਲ ਇਹ ਹੈ ਵੀ ਕਿਸੇ ਨੇ ਇਨਕਾਰ ਨਹੀਂ ਕੀਤਾ ਕਿ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਸਿਕੰਦਰ ਸਿੰਘ ਮਲੂਕਾ ਉਹ ਕਹਿ ਰਿਹਾ ਜੀ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ। ਅੱਛਾ, sukhbir badal Maluka ਸਾਹਿਬ ਨੂੰ ਬਹਾਲ ਕਰਤਾ ਪਾਰਟੀ 'ਚ, ਤੇ ਵਿਸਾਖੀ ਤੇ ਕਹਿੰਦਾ ਵੀ ਕੇਂਦਰ ਦੀਆਂ ਸਾਜ਼ਿਸ਼ਾਂ, ਸੈਂਟਰ ਦੀਆਂ ਏਜੰਸੀਆਂ, ਸਾਡੇ ਤਖਤ ਸਾਹਿਬਾਨਾਂ ਤੇ ਕਰਜ਼ੇ ਕਬਜ਼ੇ। ਮਤਲਬ ਇੱਕ ਪਾਸੇ ਦਾ ਇਲਜ਼ਾਮ ਸੈਂਟਰ ਤੇ ਇਹ ਹੈ ਵੀ ਤਖਤ ਸਾਹਿਬਾਨਾਂ ਤੇ ਕਬਜ਼ੇ ਸੈਂਟਰ ਦੀਆਂ ਏਜੰਸੀਆਂ ਦੇ ਜ਼ਰੀਏ, ਤੇ ਜਦੋਂ ਕਿਸੇ ਨੇ ਗੱਲ ਕਰਤੀ ਜਾਖੜ ਵਰਗੇ ਨੇ ਵੀ ਬੀਜੇਪੀ ਤੇ akali dal ਦਾ ਸਮਝੌਤਾ ਹੋਣਾ ਚਾਹੀਦਾ ਹੈ, akali ਕਹਿ ਰਹੇ ਨੇ ਜੀ ਮਿਲ ਕੇ ਫੈਸਲਾ ਕਰਾਂਗੇ, ਹਾਈ ਕਮਾਂਡ ਇਹਦੇ ਤੇ ਵਿਚਾਰ ਕਰੂਗੀ, ਇਹਦੇ ਤੇ ਸਲਾਹ ਮਸ਼ਵਰਾ ਕਰਾਂਗੇ ਕੀ ਗੱਲ ਬਣਦੀ ਹੈ। ਇਨਕਾਰ ਹੋਣਾ ਚਾਹੀਦਾ ਸੀ akali dal ਵੱਲੋਂ, sukhbir Singh badal ਦਾ ਬਿਆਨ ਆਉਣਾ ਚਾਹੀਦਾ ਸੀ ਕਿ ਬੀਜੇਪੀ ਨਾਲ ਸਮਝੌਤਾ ਸੰਭਵ ਨਹੀਂ ਹੈ। ਫੇਰ ਲੋਕਾਂ ਨੇ ਕਹਿਣਾ ਸੀ ਇਹ ਸਿਧਾਂਤਾਂ ਤੇ ਖੜੇ ਨੇ। ਚਲੋ ਇਹ ਸਿਧਾਂਤਾਂ ਤੇ ਖੜੇ ਹੋ ਸਕਦੇ ਨੇ, ਪਰ ਇਹ ਦਿਖ ਨਹੀਂ ਰਹੇ। ਹੋ ਸਕਦਾ ਮੈਨੂੰ ਨਾ ਦਿਖਦੇ ਹੋਣ, ਮੈਂ ਆਪਣੀ ਮਾਫੀ ਮੰਗਦਾ ਵੀ ਮੈਂ ਨਹੀਂ ਸਮਝ ਪਾ ਰਿਹਾ ਕਿ ਇਹ ਸਿਧਾਂਤਾਂ ਤੇ ਖੜੇ ਨੇ, ਮੈਂ ਹੁਣੇ ਹੀ ਮਾਫੀ ਮੰਗ ਲੈਂਦਾ ਸੰਦੀਪ ਜੀ। ਸੋ ਪਰ ਜਦੋਂ ਵੋਟਾਂ ਪੈਣੀਆਂ ਨੇ ਨਾ, ਅਸਲ ਫੈਸਲਾ ਲੋਕਾਂ ਨੇ ਦੇਣਾ ਹੈ। ਸੋ ਜਿਹੜਾ ਲੈਂਡ ਪੂਲਿੰਗ ਦਾ ਮੁੱਦਾ ਸੀ, bhagwant mann ਨੇ ਵੀ ਕੈਬਨਿਟ ਦੀ ਮੀਟਿੰਗ ਕੀਤੀ, bhagwant mann ਨੇ ਕਈ ਹੋਰ ਸਹੂਲਤਾਂ ਦੇਣ ਦਾ ਫੈਸਲਾ ਕੀਤਾ, ਪਰ ਇਹ ਵਿਸ਼ਾ ਹਜੇ ਜਿਹੜਾ ਲੈਂਡ ਪੂਲਿੰਗ ਦਾ ਵਿਸ਼ਾ ਹੈ, ਇਹਦੇ ਤੇ ਹਜੇ ਗੱਲ ਹੋਰ ਅੱਗੇ ਵਧੇਗੀ, ਇਹਦੇ ਤੇ ਸਿਆਸਤ ਵੀ ਹੋਏਗੀ, ਇਹਦੇ ਤੇ ਗੱਲ ਹਜੇ ਅੱਗੇ ਵਧੇਗੀ। ਹਜੇ ਕਿਸਾਨ ਵੀ ਇਕੱਠੇ ਹੋ ਰਹੇ ਨੇ। ਔਰ ਸੰਦੀਪ ਜੀ, ਅਗਲੇ ਹਫਤੇ ਮੈਂ ਜਿਹੜੇ ਪ੍ਰਭਾਵਿਤ ਪਿੰਡ ਨੇ ਉਹਨਾਂ ਦਾ ਦੌਰਾ ਕਰਨ ਜਾ ਰਿਹਾ। ਸੋ ਬਹੁਤ ਸਾਰੇ ਕਿਸਾਨਾਂ ਦਾ ਜ਼ਮੀਨ ਤੇ ਜਾ ਕੇ ਓਪੀਨੀਅਨ ਲੈਂਦੇ ਆ, ਫਿਰ ਦੇਖਦੇ ਹਾਂ ਵੀ ਕਿਸਾਨ ਕੀ ਕਹਿੰਦੇ ਨੇ ਔਰ ਮੁੱਖ ਮੰਤਰੀ ਸਾਹਿਬ ਕੀ ਸੋਚਦੇ ਨੇ।
ਜੀ ਡੱਲਾ ਸਾਹਿਬ।
bhagwant mann ਉਹਨਾਂ ਦਾ ਦਾਅਵਾ ਹੈ ਕਿ ਸਾਡੇ ਕੋਲੇ ਕਿਸਾਨ ਆ ਰਹੇ ਨੇ, ਉਹ ਖੁਸ਼ ਨੇ, ਅਸੀਂ ਜ਼ਬਰਦਸਤੀ ਜ਼ਮੀਨ ਨਹੀਂ ਲੈਣੀ। ਇਹ ਗੱਲ ਚੰਗੀ ਹੈ ਕਿ ਜ਼ਮੀਨ ਜ਼ਬਰਦਸਤੀ ਨਹੀਂ ਲੈਣੀ, ਪਰ ਕੀ ਕਿਸਾਨ ਤਿਆਰ ਨੇ? ਇਹ ਆਪਾਂ ਜ਼ਮੀਨ ਤੇ ਜਾ ਕੇ ਇੱਕ ਵਾਰੀ ਸੰਦੀਪ ਜੀ ਆਪ ਚੈੱਕ ਕਰੂੰਗਾ ਮੈਂ, ਉਸ ਤੋਂ ਬਾਅਦ ਇਹਦੇ ਤੇ ਆਪਾਂ ਖੁੱਲ੍ਹ ਕੇ ਗੱਲ ਕਰਾਂਗੇ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਧੰਨਵਾਦ।